ਸਿੱਖਾਂ ਨੂੰ 84 ਅਤੇ ਮੁਸਲਮਾਨਾਂ ਨੂੰ 1947 ਦੀ ਯਾਦ ਦਿਵਾਨ ਵਾਸਤੇ ਕਿਸ ਤਰ੍ਹਾਂ ਸਰਕਾਰਾਂ ਗੇਮ ਖੇਡ ਰਹੀਆਂ ਹਨ ਕੀ ਇਹ ਵੱਖਾ ਬੋਰਡ ਦਾ ਅਸਲੀ ਮਸਲਾ ਅਤੇ ਉਸ ਦੀ ਆੜ ਦੇ ਵਿੱਚ ਘੱਟ ਗਿਣਤੀਆਂ ਦੇ ਨਾਲ ਕਿਸ ਤਰ੍ਹਾਂ ਅਤਿਆਚਾਰ ਇਸ ਦੇਸ਼ ਦੇ ਵਿੱਚ ਹੋ ਰਹੇ ਨੇ ਉਸ ਦੇ ਬਾਰੇ ਅਸੀਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਪਿਆਰਾ لال ਗਰਗਜੀ ਦੀ ਜਵਾਨੀ ਕਿ ਕਿਸ ਤਰ੍ਹਾਂ ਸਰਕਾਰ ਘੱਟ ਗਿਣਤੀਆਂ ਨੂੰ ਦੱਬ ਕੇ ਆਪਣੇ ਜਿਹੜੇ ਮਕਸਦ ਹੈ ਉਹ ਪੂਰੇ ਕਰਨ ਜਾ ਰਹੀਆਂ ਹਨ ਕਿਸ ਤਰ੍ਹਾਂ ਉਹਨਾਂ ਦੀ ਜ਼ਮੀਨਾਂ ਹੜਪਣ ਜਾ ਰਹੀਆਂ ਹਨ ਸੋ ਇਸ ਵੀਡੀਓ ਨੂੰ ਪੂਰੀ ਤਰ੍ਹਾਂ ਅੰਤ ਤੱਕ ਦੇਖਿਓ ਕਿ ਕਿਸ ਤਰ੍ਹਾਂ ਇਹ ਛੜਿਆੰਤਰ ਚੱਲ ਰਹੇ ਨੇ ਗੁਰਦੁਆਰੇ ਅਤੇ ਮੰਦਰਾਂ ਦੀਆਂ ਅਤੇ ਮਸਜਿਦਾਂ ਦੀਆਂ ਜ਼ਮੀਨਾਂ ਨੂੰ ਦੱਬਣ ਦਾ ਇੱਕ ਨਵਾਂ ਰਸਤਾ ਜਿਹੜੀਆਂ ਉਹ ਸਰਕਾਰਾਂ ਲੱਭ ਰਹੀਆਂ ਨੇ ਇਹਨਾਂ ਨੇ ਬਖਸ਼ਣਾ ਕਿਸੇ ਨੂੰ ਨਹੀਂ ਸੋ ਇਸ ਵੀਡੀਓ ਨੂੰ ਪੂਰੀ ਨੂੰ ਧਿਆਨ ਨਾਲ ਸੁਣਿਓ ਅਤੇ ਫਿਰ ਆਪਣੀ ਰਾਏ ਦਿਓ ਕਿ ਸਰਕਾਰ ਇਹ ਬਿੱਲ ਲਿਆ ਰਹੀ ਹੈ ਸਹੀ ਹੈ ਜਾਂ ਗਲਤ ਹੈ ਦੇਖੋ ਗੱਲ ਇਹ ਹੈ ਅੱਜਨ ਤਾਂ ਵਕਫ ਵੀ ਖੀਆਂ ਨੂੰ ਪਤਾ ਨਹੀਂ ਹੁੰਦਾ ਵਕਫ ਦਾ ਮਤਲਬ ਹੀ ਹੈ ਮੁਕਾਬ ਇਹ ਨੇ ਆ ਜਾਇਦਾਦਾ ਖੁਦਾ ਦੇ ਨਾਂ ਤੇ ਲੱਗ। ਉਹ ਖੁਦਾ ਨੂੰ ਦਿੱਤੀ ਜਾਂਦੀ ਉਹ ਕਿਸੇ ਮਸਜਿਦ ਨੂੰ ਨਹੀਂ ਦਿੱਤੀ ਜਾਂਦੀ। ਕਿਸੇ ਮੁਸਲਮਾਨ ਨੂੰ ਨਹੀਂ ਦਿੱਤੀ ਜਾਂਦੀ। ਉਹਦੇ ਪ੍ਰਬੰਧ ਵਾਸਤੇ ਬੋਰਡ ਬਣਿਆ ਹੋਇਆ ਹੈ। ਠੀਕ ਹੋ ਗਿਆ। ਖੁਦਾ ਨੂੰ ਦਿੱਤੀ ਜਾਇਦਾਦ ਨੂੰ ਕਿਸੇ ਕਿਸ ਨੇ ਕਬਜ਼ਾ ਵੀ ਕਰ ਲਿਆ ਉਹ ਕਿਸੇ ਕੋਈ ਉਹ ਗੁਰਦੁਆਰੇ ਚੋਂ ਮੰਦਰ ਤੋਂ ਕਿਚੋਰੀ ਨਹੀਂ ਕਰ ਲੈਂਦੇ। ਸੋ ਮੰਦਾਂ ਦੀ ਜਾਇਦਾਦ ਗੁਰਦੁਆਰੇ ਤੇ ਕੀ ਹੋ ਨਹੀਂ ਹੋ ਰਹੀ। ਪੁੱਛੇ ਹੋਇਆ ਕਿੰਨਾ ਵੀ ਇੰਨਾ ਮੰਦਰ ਚ ਸੋਨਾ ਕਿੱਥੇ ਗਿਆ ਫਲਾਣਾ ਕਿੱਥੇ ਗਿਆ ਬਹੁਤ ਕੁਝ ਹੁੰਦਾ ਹੈ। ਤੋਂ ਉਹ ਜਿਹੜਾ ਸੀ ਉਹ ਜਿਹੜੀ ਦੇਤੀ ਉਹ ਜਾਇਦਾਦ ਰੱਬ ਨੂੰ ਦੇਤੀ ਰੱਬਤਸਦੀ ਵੀ ਹੈ। ਇਸੇ ਕਰਕੇ ਵਕਫ ਹੋਣ ਦਾ ਕਾਨੂੰਨ ਜਿਹੜਾ ਨਾ ਉਹਦੇ ਉੱਤੇ ਜੇ ਕਿਸੇ ਨੇ ਨਜਾਇਜ਼ ਕਬਜ਼ਾ ਕਰਿਆ ਹੋਵੇ ਚਾਹੇ 12 ਸਾਲ ਛਡੋ 20 ਸਾਲ ਹੋ ਜਾਣ 50 ਸਾਲ ਹੋ ਜਾਣਾ ਉਹ ਕਬਜ਼ਾ ਤੜਵਾਇਆ ਜਾ ਸਕਦਾ ਹੈ। ਬਾਕੀ ਜਾਇਦਾਦਾਂ ਤੇ ਕਬਜ਼ਾ ਪੁਰਾਣਾ ਤੜਵਾਉਣਾ ਔਖਾ। ਕਾਨੂੰਨ ਇਜਾਜ਼ਤ ਨਹੀਂ ਦਿੰਦਾ ਤੜਵਾਉਣ ਦੀ। ਠੀਕ ਹੋ ਗਿਆ। ਕਿੰਨੇ ਸਾਲਾਂ ਹੋ ਗਏ ਪਾਤਾ ਵੀ ਨਹੀਂ ਤਲਵਾਏ ਨਹੀਂ ਜਾ ਸਕਦਾ ਇੰਨੇ ਸਾਲਾਂ ਬਾਅਦ ਜਿਹੜਾ ਮੈਂ ਤੁਸੀਂ ਤਾਂ ਕਬਜ਼ਾ ਕਰਾਉਂਦੀ ਉਹ ਪਾਤੀ ਦੂਜਾ ਕਹਿੰਦਾ ਵੀ ਇਹਦੀ ਇੰਨੀ ਜਾਇਦਾਦ ਹੈ ਉੱਥੇ ਕਪਲ ਸਿਭਲ ਜੀ ਬੋਲ ਰਹੇ ਸੀ ਬੜੇ ਵੱਡੇ ਵਿਦਵਾਨ ਨੇ ਵਕੀਲ ਨੇ ਸਿੱਖਿਆ ਮੰਤਰੀ ਰਹੇ ਨੇ ਕੇਂਦਰ ਦੇ ਉਹ ਕਹਿੰਦੇ ਉਹਨਾਂ ਨੇ ਰੱਖਣ ਦੇ 4 ਮੰਦਰ ਗਿਣਾਏ 4 ਸੂਪੇ ਕਹਿੰਦੇ ਇੰਨਾ ਕੋਲੇ 10 ਲੱਖ ਉਹ ਹੈਗੀ ਹੈ ਟਿਕਰ ਜਾ ਹਾਂ ਤੇ ਇਹ ਇਹ ਤੁਸੀਂ ਕਿਵੇਂ ਵਾਕਫ ਦਾ ਕਹਿੰਦੇ ਹੋ ਜ਼ਮੀਨ ਦੀ ਔਰ ਉਹਨਾਂ ਦੇ ਉੱਤੇ ਵੀ ਨਜਾਇਜ਼ ਕਬਜਾਂ ਦੀ ਉਹਨਾਂ ਨੇ ਕਰਡ ਕਰੀ ਸੋ ਇਸ ਕਰਕੇ ਇਹ ਜਿਹੜਾ ਇਹ ਕੋਈ ਆਇਆ ਨਹੀਂ ਹੈ ਕਿ ਜੀ ਬੁੱਕਵੋ ਦਾ ਪ੍ਰਬੰਧ ਕਰਨਾ ਜੀ ਫਲਾਣਾ ਕਰਨਾ ਜੀ ਜੇ ਤੁਸੀਂ ਔਰਤਾਂ ਦੀ ਕਹਿੰਦੇ ਹੋ ਵੀ ਉਹਦੇ ਚ ਕਿਹਾ ਹੈ ਕਿ ਜੀ ਔਰਤਾਂ ਦਾ ਅਧੀ ਕਰਾਂਗੇ ਇਹਨਾਂ ਨੇ ਕਿਹਾ ਮੁਸਲਮਾਨ ਔਰਤਾਂ ਦਾ ਉਧਾਰ ਕਰਾਂਗੇ ਕਿ ਤੁਸੀਂ Hindu ਔਰਤਾਂ ਦਾ ਵੀ ਆਧਾਰ ਨਹੀਂ ਕਰ ਰਹੇ ਤੁਸੀਂ ਮੁਸਲਮਾਨਾਂ ਦੀ ਔਰਤਾਂ ਦਾ ਕੀ ਆਧਾਰ ਕਰਨਾ ਹੈ ਤੁਸੀਂ ਤਾਂ ਮਾ ਰਾਸ਼ਟਰਪਤੀ ਨੂੰ ਅੰਦਰ ਨਹੀਂ ਵੜਨ ਦੇ ਮੰਦਰ ਦੇ ਵਿੱਚ ਕਿਉਂਕਿ ਉਹ ਅਦਾਲਤ ਹੈ ਹੂੰ ਕਹਿੰਦੇ ਉਹ ਹਿੰਦੂ ਹੈ ਇਹ ਵੜਨ ਦੇ ਨੂੰ ਤਾਂ ਦੱਸ ਲੋ ਸੋ ਇਸ ਕਰਕੇ ਆਪਣੀ ਨਿਖੇ ਨਾ ਰੱਖੀਏ ਇਹ ਘੱਟ ਗਿਣਤੀ ਮੁਸਲਮਾਨਾਂ ਤੇ ਇਹ ਵੱਡਾ ਹਮਲਾ ਹੈ ਕਹਿਣਾ ਉਹਨਾਂ ਚ ਗਉਦੇ ਨਾ ਤੇ ਮਾਸ ਦੇ ਨਾਂ ਤੇ ਉਹ ਜੀ ਪਾਕਿਸਤਾਨ ਦੇ ਏਜੰਟ ਨੇ ਜੀ ਫਰਾਂ ਦੇ ਉੱਤੇ ਹਮਲਾ ਹੈ ਉਹ ਹਮਲਾ ਉਹਦੇ ਉਹਨਾਂ ਕੰਨਿਆਂ ਤੇ ਨਹੀਂ ਉਦੋਂ ਬਾਅਦ ਸਿੱਖਾਂ ਤੇ ਹੋਗਾ ਕਿਉਂਕਿ ਜਿਆਦਾ ਸਿੱਖਾਂ ਕੋਲ ਜਿਆਦੇ ਹੈ ਸਾਨੀਆਂ ਕੋਲ ਬਹੁਤੀ ਜਿਆਦਾ ਨਹੀਂ ਹੈ ਸਿੱਖਾਂ ਕੋਲ ਗੱਲ ਫਿਰ ਸਖਤਵਾਦ ਹੋਣਾ ਤੇ ਵੀ ਹੋਏਗਾ ਫਿਰ ਹਿੰਦੂਆਂ ਦੇ ਆਪੇ ਮੰਦਰਾਂ ਤੇ ਵੀ ਹੋਏਗਾ ਮੈਂ ਤੁਹਾਨੂੰ ਅੱਜ ਵੀ ਦੱਸ ਦਿੰਦਾ ਇਹ ਪੜ੍ਹ ਲਿਖਣਾ ਰੱਖੀ ਆਪੂੰ ਇਹ ਕੋਈ ਕਹੋ ਹੈ ਕਿ ਨਾ ਹੋ ਸਕਦਾ ਹਿੰਦੂ ਤਵਾਦੀ ਸਰਕਾਰ ਹੋਵੇ ਹਿੰਦੂ ਮੰਦਰਾਂ ਤੇ ਕਿਵੇਂ ਕਰੂਗੀ ਹਮਲਾ ਜਿਨਾ ਉਹ ਹੀ ਹਿੰਦੂ ਤਵਾਦੀ ਸਰਕਾਰ ਸੀ ਜਿਨੇ ਚਾਰੇ ਸ਼ੰਕਰਾਚਾਰੀਆ ਜਿਹੜੇ ਗੁਰੂ ਸਿੱਖ ਸੰਪਰੰਪਰਾ ਚੋਂ ਆਉਂਦੇ ਨੇ ਜਿਨ੍ਹਾਂ ਨੂੰ ਸਰਕਾਰ ਨੇ ਕੁਝ ਨਹੀਂ ਕਰ ਸਕਣਾ ਹੁੰਦਾ ਉਹਨਾਂ ਚਾਰਾਂ ਦੀ ਗੱਲ ਨਹੀਂ ਮੰਨੀ ਜਿਹੜੇ ਧਰਮ ਦਾ ਹੁਕਮ ਦੇਣ ਦੇ ਚਾਰੇ ਸਰਵ ਸਮਰਾਥ ਨੇ ਚਾਰਾਂ ਦਾ ਇੱਕ ਜਵਾਨ ਹੋ ਕੇ ਕਹੀ ਹੋਈ ਗੱਲ ਨਹੀਂ ਮੰਨੀ ਪਰ ਜੇ ਉਹ ਨਹੀਂ ਮੰਨੀ ਉਹਦੇ ਤੇ ਤਰਾਜ ਕੋਈ ਨਹੀਂ ਇੱਚ ਕੇ ਹੋ ਫਲਾਣਾ ਕਾ ਤਕਦੀ ਨਹੀਂ ਮੰਨੀ ਫਲਾਣਾ ਦੀ ਮੰਨੀ ਆਪਾਂ ਨੂੰ ਪਤਾ ਹੀ ਹੈ ਛੋ ਇਹ ਦੇਸ਼ ਦੇ ਕਿ ਟਿੱਕੇ ਕੱਢਣ ਦੀ ਗੱਲ ਹੁੰਦੀ ਹੈ ਇਹ ਸਾਰਾ ਕੁਝ ਐ ਹੋ ਜਾਣਾ ਮੈਂ ਕਿਉਂ ਕਹਿਆ ਇਹ ਉਹ ਕੋਗਾ ਨਹੀਂ ਯਾਰ ਉਹ ਐਡੀ ਬੱਡੀ ਕਰ ਦਿੰਦੀ ਆ ਜਿਹੜੇ ਕਿਸਾਨਾਂ ਦਾ ਹੁਣ ਕੁੱਟੇ ਗਏ ਨੇ ਨਾ ਮੁਰਚਾਂ ਤੇ ਬੈਠੇ ਸੀ ਇਹਨਾਂ ਦਾ ਇੱਕ ਗਰੁੱਪ ਮੇਰੇ ਕੋਲ ਆਇਆ ਸੀ ਬੈਠਣ ਤੋਂ ਪਹਿਲਾਂ ਮੈਂ ਉਦੋਂ ਆਖਿਆ ਸੀ ਇਹ ਕਹਿੰਦੇ ਵੀ ਨਹੀਂ ਹੁਣ ਮੋਦੀ ਸਾਹਿਬ ਕਮਜ਼ੋਰ ਨੇ ਉਹਨਾਂ ਨੇ ਵੋਟਾਂ ਲੈਣੀਆਂ ਨੇ ਇਲੈਕਸ਼ਨ ਹੋਣੀਆਂ ਲੋਕ ਸਭਾ ਦੀ ਮੈਂ ਕਿਹਾ ਉਹਨਾਂ ਨੇ ਚਾਰ ਸ਼ੰਕਰਾਚਾਰਜ ਦੀ ਤਾਂ ਗੱਲ ਨਹੀਂ ਬੰਨੀ ਥੋੜੀ ਕਿੱਥੋਂ ਮੰਨਣਗੇ ਚਾਰ ਸ਼ੰਕਰਾਚਾਰਜ ਦਾ ਨਾਮ ਲੈਣ ਦਾ ਮਤਲਬ ਵੋਟ ਬੈਂਚ ਦੇ ਵੱਡਾ ਗਾ ਸੀ ਪਰ ਜੇ ਹੁਣ ਨਹੀਂ ਦੇਖਣਾ ਕਿਸੇ ਦਾ ਨਹੀਂ ਦੇਖੇ ਤੁਸੀਂ ਮੈਂ ਜਿਹੜੀ ਬੇਨਤੀ ਕਰ ਰਿਹਾ ਆ ਵੀ ਇਹ ਇਹ ਮੁਸਲਮਾਨਾਂ ਤੇ ਹਮਲਾ ਨਹੀਂ ਕਰਦਾ ਇਹ ਜਾਇਦਾਦਾਂ ਬਾਨੇ ਡਾਨੀ ਨੂੰ ਦੇਣੀਆਂ ਨੇ ਇਦੋਂ ਬਾਅਦ ਪੰਜਾਬ ਦੀ ਜ਼ਮੀਨ ਟੱਕੇ ਨਾਲ ਉਕਾਰ ਹੋਏਗੀ ਇੱਥੋਂ ਸਰਕਾਰ ਰੋਜ਼ ਘੁੱਟ ਰਹੀ ਆ ਰੋਜ਼ ਡੰਡਾ ਫੇਰ ਰਹੀ ਆ ਹਾਈ ਕੋਰਟ ਨੇ ਕਹਿਤਾ ਵੀ ਇਹ 11 12 ਬਿਛਣੀਆਂ ਚਾਹੀਦੀਆਂ ਨੇ ਕੋਈ ਇਨਸਾਫ ਦਾ ਮਾਮਲਾ ਨਹੀਂ ਹਾਈ ਕੋਰਟ ਨੇ ਇਹ ਤਾਂ ਕਹਿਤਾ ਆ ਬਾਂਜੋਗ ਨੇ ਵੀ ਇਹ ਕੰਮ ਰੁਕਣੇ ਨਹੀਂ ਚਾਹੀਦੇ ਇਹ ਕਿਹਾ ਵੀ ਇਹਨਾਂ ਦੀ ਜ਼ਮੀਨ ਨੂੰ ਕਰ ਕਰਨ ਵਾਸਤੇ ਫਾਰਮੂਲੇ ਬਣਾਓ 2013 ਦੇ ਜਿਹੜੇ ਨਿਯਮ ਬਣੇ ਹੋਣੇ ਉਹਦੇ ਮੁਤਾਬਕ ਕਰੋ ਇਹ ਕਿਹਾ ਕਿਉਂ ਨਹੀਂ ਕਿਹਾ ਕਿਹਾ ਨਾ ਹਾਈ ਕੋਰਟ ਨੇ ਹਾਈ ਕੋਰਟ ਨੇ ਕਿਹਾ ਮਾਨਜੋਗ ਨੇ ਵੀ ਟਰੈਕਟਰ ਨਹੀਂ ਲੱਗੇ ਜਾਣ ਕੇ ਕਿਸਾਨ ਜਿਹੜੇ ਉੱਥੇ ਧਰਨੇ ਤੇ ਬੈਠੇ ਸੀ ਫਿਰ ਮਾਨਜੋਗ ਹਾਈ ਕੋਰਟ ਨੇ ਇਹ ਕਿਹਾ ਵੀ ਤੁਸੀਂ ਇਹ ਰਸਤੇ ਕਿਉਂ ਰੋਕੇ ਨੇ ਜਦੋਂ ਟਰੈਕਟਰ ਤੇ ਤਾਂ ਜਾ ਨਹੀਂ ਰਹੇ ਤਾਂ ਪੈਦਲ ਜਾ ਰਹੇ ਨੇ ਇਹਨਾਂ ਜਾਣਕੀ ਵੀ ਨਹੀਂ ਦਿੰਦੇ ਹਾਈ ਕੋਰਟ ਨੇ ਮਾਨਜੋਗਣਾ ਟਰੈਕਟਰ ਪਰ ਰੋਕ ਤੇ ਮੰਨ ਡਿਆ ਰੋਕ ਤੇ ਹਾਂ ਕਿ ਮੈਂ ਸਮਝਤ ਨਹੀਂ ਹਾਂ ਉਸ ਨਾਲ ਹਾਈ ਕੋਰਟ ਦਾ ਫੈਸਲਾ ਅਪਦਾ ਫੈਸਲਾ ਸੀ ਮੰਨਣਾ ਤਾਂ ਹੁੰਦਾ ਹੈ ਸਹਿਮਤ ਹੋਣਾ ਹੋਰ ਗੱਲ ਹੈ ਮੰਨਣਾ ਹੋਰ ਗੱਲ ਹੈ ਵੀ ਚੰਦਾ ਤੂੰ ਮੈਂ ਹਾਈ ਕੋਰਟ ਦੇ ਫੈਸਲੇ ਨਾਲ ਅਸੰਤਿ ਜਤਾ ਸਕਦਾ ਮੈਨੂੰ ਮੰਨਣਾ ਹੋ ਪਊਗਾ ਸੋ ਹਾਈ ਕੋਰਟ ਨੇ ਫੈਸਲਾ ਕਰਤਾ ਟਰੈਕਟਰ ਨਾਲ ਲੈ ਕੇ ਜਾਓ ਪੈਦਲ ਜਾਓ ਫਿਰ ਪੈਦਲ ਜਾਂ ਤੋ ਜਿਹੜਾ ਜਦ ਸਰਕਾਰ ਨੇ ਰੋਕਿਆ ਉਦੋਂ ਕਿਉਂ ਨਹੀਂ ਹਾਈ ਕੋਰਟ ਨੇ ਕੁਝ ਕੀਤਾ ਭਾਈ ਕੋਟੇ ਕੰਦਰੀ ਰਸਤੇ ਰੁਕੇ ਭਾਈ ਰਸਤੇ ਕਿੰਨੇ ਰੋਕੇ ਨੇ ਸੋ ਇਸ ਕਾ ਕਿਤਾ ਸਮਝਣ ਦੀ ਕੋਸ਼ਿਸ਼ ਕਰੀਏ ਵਕਫ ਬੋਰਡ ਦਾ ਜਿਹੜਾ ਕਾਨੂੰਨ ਬਹਾਂਦਾ ਉਹ ਬਹਾਂਦਾ ਇਸ ਵਾਸਤੇ ਹੈ ਵੀ ਇਹਦੇ ਚ ਹਿੰਦੂ ਮੈਂਬਰ ਹੋਣਗੇ ਹਿੰਦੂਆਂ ਦਾ ਤਾਂ ਮੁਸਲਮਾਨਾਂ ਨਾਲ ਗੱਲ ਹੀ ਨਹੀਂ ਮਰਦੀ ਕੋਈ ਵੀ ਜਿਹੜਾ ਹਿੰਦੂ ਮੈਂਬਰ ਹੋ ਉਹ ਤੇ ਹਿੰਦੂਵਾਦ ਵਾਲੂ ਕੇ ਉਹ ਕੀ ਕਰੂਗਾ ਕੱਲ ਨੂੰ ਸਿੱਖਾਂ ਚ ਹਿੰਦੂ ਲਾ ਦੇਣੇ ਚੇ ਅਕਾਲ ਤਖਤ ਦੇ ਵਿੱਚ ਇੱਕ ਕਮੇਟੀ ਬਣਾਈ ਜੀ ਸ਼੍ਰੋਮਣੀ ਕਮੇਟੀ ਚ ਹਿੰਦੂ ਦਾ ਦੇਣਾ ਫਿਰ ਉਹ ਹਿੰਦੂਵਾਦ ਵਾਲਿਆਂ ਗੱਲਾਂ ਕਰਨਗੇ ਕਿ ਉਹ ਸਿੱਖ ਧਰਮ ਦੀਆਂ ਗੱਲਾਂ ਕਰਨਗੇ ਕਿਉਂ ਜੇ ਧਾਰਮਿਕ ਲੈਵਲ ਤੇ ਵੀ ਦੇਖਣਾ ਹੋਵੇ ਇਸ ਕਰਕੇ ਆਪਾਂ ਇਹਨੂੰ ਸਮਝਣ ਦੀ ਕੋਸ਼ਿਸ਼ ਕਰੀਏ ਜਦ ਸਾਡੇ ਸੰਵਿਧਾਨ ਦਾ ਧਾਰਾ 25 ਧਾਰਾ 26 ਧਾਰਾ 29 ਧਾਰਾ 30 ਦੇ ਕੋਲ ਉਹਨਾਂ ਨੇ ਕਹਿੰਦੀ ਆ ਜਿਹੜੀ ਧਾਰਮਿਕ ਜਾਇਦਾਦ ਹੈ ਉਹਦਾ ਪ੍ਰਬੰਧ ਹਰ ਘਟ ਗਿਣਤੀ ਨੂੰ ਕਰਨ ਦਾ ਹੱਕ ਹੈ ਇਹ ਧਰਮ ਕਿ ਜਿਆਦਾ ਦੀ ਹੈ ਰੱਬ ਦੇ ਨਾਤੇ ਹੈ ਉਹ ਕਹਿੰਦੇ ਨਹੀਂ ਤੁਸੀਂ ਨਹੀਂ ਕਰ ਸਕਦੇ ਸਹੀ ਬਿਲਕੁਲ ਪਰ ਮੈਨੂ ਇਹ ਦੇ ਚ ਕਹਿੰਦੇ ਕੁੱਬੇ ਦੇ ਰੋਟ ਤੱਕ ਹੀ ਰੱਤ ਦੋਤਾ ਜਾਂਦੀ ਹੈ ਮੈਨੂੰ ਇਹਦੇ ਚ ਇੱਕ ਖੁਸ਼ੀ ਹੋਈ ਹੈ ਉਹ ਇਹ ਹੋਈ ਹੈ ਪੰਜਾਬ ਵਾ ਦੇ ਕਿ ਪੰਜਾਬ ਦੀਆਂ ਤਿੰਨੇ ਪਾਰਟੀਆਂ ਦੇ ਐਮਪੀਆ ਨੇ ਉੱਥੇ ਡੱਟ ਕੇ ਇਹਦਾ ਵਿਰੋਧ ਕਰਿਆ ਆਪਾ ਲੈ ਨੇ ਵੀ ਕਰਿਆ ਅਕਾਲੀਆਂ ਨੇ ਵੀ ਕਰਿਆ ਤੇ ਇਹ ਆਪਣਾ ਕਾਂਗਰਸ ਨੇ ਵੀ ਕਰਿਆ ਇੱਕ ਤਾਂ ਮੈਨੂੰ ਇਹ ਖੁਸ਼ੀ ਹੈ ਦੂਜੀ ਖੁਸ਼ੀ ਇਹ ਹੈ ਵੀ ਹਰ ਸਿੰਘਰ ਤੋਂ ਬਾਦਲ ਨੇ ਪੰਜਾਬ ਦੇ ਵਿੱਚ ਜਿਸ ਤਰੀਕੇ ਨਾਲ ਬਰੋਧ ਕਰਿਆ ਉਹ ਬੜਾ ਕਮਾਲ ਹੈ ਉਹਨੇ ਕਦੇ ਕਦੇ ਕਰਨ ਬਿਠਾਤੀ ਦੀ ਆ ਦੇਖ ਲੋ ਐ ਹੋਊਗਾ ਫਿਰ ਤੇ ਫਿਰ ਰਵਨੀਤ ਬਿੱਟੂ ਆ ਜਾਂਦੇ ਨੇ ਉਹ ਇਥੋਂ ਦੇ ਕਿਸੇ ਨੇ ਮੈਂ ਤਾਂ ਕਹਿੰਦਾ ਇਹ ਇਹ ਸੰਗਾਨ ਮੈਂ ਦੀ ਡੋਲਾ ਹੈ ਰਵਨੀਤ ਬਿੱਟੂ ਕਹਿੰਦਾ ਮੈਂ ਦੱਸਣਾ ਔਰ ਜਿਹੜੇ ਸਭਾਪਤੀ ਨੇ ਉਸ ਵਕਤ ਦੇ ਕਹਿੰਦੇ ਅਜ ਨਹੀਂ ਦੀ ਗੱਲ ਸੁਣੋ ਤਵਾ ਪਤਰੀ ਨੇ ਕੋਈ ਹੱਕ ਨਹੀਂ ਹੈ ਤਵਾ ਪਤਰੀ ਨੇ ਕਹਿਣਾ ਸੀ ਮੰਤਰੀ ਬੋਲਣਾ ਚਾਹੁੰਦੇ ਨੇ ਬੀਬਾ ਤੁਸੀਂ ਜਾ ਜੇ ਚੁੱਪ ਕਰੋ ਮੈਂ ਨਾ ਕਹਿੰਦੇ ਇਹ ਨਿਵਨ ਦਾ ਸੁਣੋ ਕਿਛੇ ਕਿਛ ਬੰਨ ਦਾ ਸੁਣਿਆ ਜਾਵੇ ਜਰੂਰ ਸਭਾ ਪਤੀ ਕਹੇ ਸ਼ਾਂਤ ਰਹੋ ਚੇਤਾ ਦਿਖੋ ਹੁਣਾਂ ਨੇ ਕਿਹਾ ਰਵਨੀਸ਼ ਵਿੱਚੋਂ ਕਹਿੰਦਾ ਗੁਰੂਆਂ ਨੇ ਸ਼ਹਾਦਤ ਦਿੱਤੀ ਹੈ ਹਿੰਦੂਆਂ ਵਾਸਤੇ ਮੁਸਲਮਾਨਾਂ ਨੇ ਸ਼ਹੀਦ ਕਰਿਆ ਉਹਨਾਂ ਨੂੰ ਗੁਰੂ ਸਾਹਿਬ ਦੇ ਸ਼ਹਿਰਜਾਦਿਆਂ ਨੂੰ ਮੁਸਲਮਾਨਾਂ ਨੇ ਸ਼ਹੀਦ ਕਰਿਆ ਇਹ ਸਾਰਾ ਗਲਤ ਹੈ ਇਹ ਸਾਰਾ ਆਰਐਸਐਸ ਦਾ ਵਿਚਾਰ ਹੈ ਇਹ ਤੱਥਾਂ ਦੇ ਤੌਰ ਤੇ ਵੀ ਗਲਤ ਹੈ ਇਹ ਸਿੱਖ ਧਰਮ ਦੇ ਉੱਤੇ ਵੱਡਾ ਹਮਲਾ ਹੈ ਆ ਬਿਆਨ ਹਮਲਾ ਹੈ ਕੀ ਮੈਂ ਮੈਂ ਵੀ ਕਹਿੰਦਾ ਸਿੱਖ ਧਰਮ Hindu ਮੁਸਲਮਾਨ ਦੀ ਗੱਲ ਹੀ ਨਹੀਂ ਕਰਦਾ ਉਹ ਕਹਿੰਦੇ ਆਵਾ ਲੋਕ ਕਿ ਨੂੰ ਰੁਪਾ ਆਇਆ ਕੋ ਦੱਸ ਤੇ ਜ਼ਬੰਦੇ ਤਵੇ ਸੰਜੀਵਾਲਸਦਾਨ ਤੋਂ ਕਿਸੇ ਨੇ ਦੱਸੇ ਬਾਰਾ ਜੀ ਉਹ ਹੀ ਗੁਰੂ ਸਾਹਿਬ ਜਿਨ੍ਹਾਂ ਨੂੰ ਸ਼ਹੀਦ ਕਰਿਆ ਗਿਆ ਬਈ ਬਾਂ ਸਾਫ ਤੋਂ ਪੰਜਵੇਂ ਗੁਰੂ ਉਹਨੇ ਕਿ ਸਵੇ ਸੰਜੀਵਾਲਸਦਾਨ ਤੋਂ ਕਿਸੇ ਨੇ ਦੱਸੇ ਬਾਰਾ ਜੀ ਫਤਈ ਦੂਜਾ ਜਿਹੜੀ ਗੁਰੂ ਅਰਜਨ ਦੇਵ ਜੀ ਦੀ ਸੀਧੀ ਸੀ ਉਹ ਹੀ ਦੀ ਕਿਸੇ Hindu ਦੀ ਰਾਖੀ ਵਾਸਤੇ ਨਹੀਂ ਹੋਈ ਸੀ ਜਹਾਂਗੀਰ ਉਹਨਾਂ ਬਾਦਸ਼ਾਹ ਸੀ ਉਹ ਆਪਣੀ ਡਾਇਰੀ ਰੋਜ਼ ਲਿਖਦਾ ਸੀ ਉਹਦਾ ਨਾਂ ਹੈਗਾ ਤੁਜ ਕੇ ਜਹਾਂਗੀਰ ਜਿਵੇਂ ਅਕਬਰ ਲਿਖਦਾ ਸੀ ਉਹਦਾ ਨਾਂ ਹੈ ਅਕਬਰਨਾਮਾ ਬਾਬਰ ਲਈ ਅਸਲ ਹੀ ਐਨਾ ਯਕਬਰੀ ਬਾਬਰ ਵਿਖਦਾ ਸੀ ਉਹਦਾ ਨਾਮ ਹੈ ਬਾਬਰ ਨਾਮ ਉਹ ਡਾਇਰੀ ਲਿਖਦੀ ਸੀ ਉਹਨੇ ਉਹਦੇ ਵਿੱਚ ਲਿਖਿਆ ਹੈ ਕਿ ਇੱਕ ਫਕੀਰ ਗਵੰਦਵਾਲਤ ਬੈਠਾ ਬਿਆਸ ਦੇ ਕੰਡੇ ਉਹ ਕਰਨ ਘੁੰਮਾ ਕਰ ਰਿਹਾ ਸੀ Hindu Sikh Musalman ਦੋਨੇ ਉਹਦੇ ਪੈਰੋ ਕਰ ਬਨੇ ਬੈਠੇ ਸੀ ਪਾਗਲ ਹੋ ਗਏ ਸੀ ਉਹ ਜਿਵੇਂ ਵਰਤਦੇ ਨੇ ਸ਼ਬਦ ਕਿ ਮੇਰੇ ਬੜੇ ਨਜ਼ਰ ਚ ਸੀ ਕਰਨਾ ਨੂੰ ਕੁਝ ਕਹਿ ਨਹੀਂ ਸਕਦਾ ਸੀ ਕਿ ਕਿ ਉਹ ਫਕੀਰ ਸੀ ਫਿਰ ਉਹਨੇ ਜਸ ਜਿਆਦਾ ਖੁਸਰੂ ਨੇ ਪੂਰੇ ਬੇਟੇ ਨਾਲ ਖੁਸਰੂ ਸੀ ਉਹਨੇ ਬਗਾਵਤ ਕਰਤੀ ਆਪਣੇ ਬਾਪ ਦੇ ਵਿਰੁੱਧ ਉਹ ਇੱਥੇ ਗੋਇੰਦਵਾਲ ਆਇਆ ਤੇ ਗੁਰੂ ਸਾਹਿਬ ਨੇ ਉਹਨੂੰ ਅਸ਼ੀਰਵਾਦ ਦਿੱਤਾ ਕਹਿੰਦਾ ਜਦੋਂ ਉਹਨੂੰ ਸ਼ਹਿਜਾਦਾ ਖੁਸਰੂ ਨੇ ਅਸ਼ੀਰਵਾਦ ਦਿੱਤਾ ਹੁਣ ਮੈਨੂੰ ਮੌਕਾ ਮਿਲ ਗਿਆ ਫਿਰ ਮੈਂ ਅਸ਼ੀਰਵਾਦ ਕਰੇ ਨਾ ਕਰਤਲ ਕਰਿਆ ਉਹਨੇ ਤਾਂ ਆਪਣੇ ਬਦੋ ਕਹਿ ਸਜਾ ਦਿੱਤੀ ਤੇ ਰੇ ਸਜਾ ਕੇ ਜੀ ਹਿੰਦੂ ਨੂੰ ਧੱਕੀ ਵਾਸਤੇ ਸੀ ਕਿ ਮੁਸਲਮਾਨ ਨੇ ਮੁਸਲਮਾਨ ਦੇ ਉਲਟ ਸਜ਼ਾ ਦਿੱਤੀ ਕਿ ਨਹੀਂ ਉਹ ਸਜ਼ਾ ਕਿਨੇ ਚ ਸੱਤਾ ਨੇ ਜਿੰਨੀ ਤੇ ਸੱਤਾ ਨੇ ਉਹਦੇ ਉਲਟ ਬੋਲਣ ਵਾਲੇ ਦੇ ਖਿਲਾਫ ਦਿੱਤੀ ਹੈ ਸਜ਼ਾ ਉਹ ਚਾਹੇ ਹਿੰਦੂ ਆ ਚਾਹੇ ਮੁਸਲਮਾਨਾ ਚਾਹੇ ਸਿੱਖ ਆ ਚਾਹੇ ਸਾਕ ਇੱਥੇ ਇੱਕ ਪਾਸੇ ਉਹਦੇ ਉਲਟ ਬੋਲਣ ਵਾਲਾ ਉਹਦਾ ਖੁਦ ਬੇਟਾ ਸੀ ਮੁਸਲਮਾਨ ਸੀ ਦੂਜੇ ਪਾਸੇ ਉਹਨੂੰ ਹੰਲਾਸ਼ੀਰੀ ਦੇਣ ਵਾਲਾ ਅਸ਼ੀਰਵਾਦ ਦੇਣ ਵਾਲਾ ਇੱਕ ਸਿੱਖ ਸੀ ਇਹ ਸਮਝੀ ਇਸ ਤੋਂ ਅੱਗੇ ਜਿਹੜਾ ਹੈਗਾ 10ਵੇਂ ਬਾਦਸ਼ਾਹ ਦਾ ਚਿਰਗੁਰ ਗੋਂ ਸਿੰਘ ਜੀ ਦੀ ਜਿਹੜੀ ਪੈਪੀ ਲੜਾਈ ਹੋਈ ਉਹ ਭੰਗਾਨੀ ਦਾ ਯੁੱਧ ਸੀ ਉਸ ਭੰਗਾਨੀ ਦਾ ਯੁੱਧ ਜਿਹੜਾ ਸੀ ਉਹ Hindu ਰਾਜਾਂ ਦੇ ਖਿਲਾਫ ਸੀ Hindu ਰਾਜ ਨੇ ਹਮਲਾ ਕਰਿਆ ਸੀ ਤੇ ਉਹਦੇ ਵਿੱਚ ਪੀਰ ਬੁੱਧੂ ਸ਼ਾਹ ਦੇ ਪੰਜ ਬਿਟੇ ਸ਼ਹੀਦ ਹੋਏ ਸੀ ਪੀਰ ਬੁੱਧੂ ਸ਼ਾਹ ਮੁਸਲਮਾਨ ਸੀ ਹੰਸਾ ਪਠਾਨ ਭਗਤੀ ਕਰਿਆ ਸੀ ਉਹ ਪੱਜ ਗਿਆ ਸੀ ਇਹ Hindu Musalman ਨਾਲ ਲੜ ਲੜ ਕੇ ਇਹ ਤਾਂ Hindu ਨੇ ਹਮਲਾ ਕਰਿਆ ਫਿਰ ਯਾਦ ਗੁਰੂ ਸਾਹਿਬ ਨੂੰ ਅਨੰਦਪੁਰ ਦਾ ਕਿਹੜਾ ਖਾਲੀ ਕਰਨ ਵਾਸਤੇ ਕਿਹਾ ਉਦੋਂ ਮੁਸਲਮਾਨਾਂ ਦਾ ਕੁਰਾਨ ਸ਼ਰੀਫ ਲੈ ਕੇ ਦਸਕ ਤੌਰਨ ਜੇ ਦੇ ਲੈ ਕੇ ਨਾਲ ਗਿਆ ਗਏ ਕਿ ਅੱਗੇ Hindu ਲੱਗੇ ਬਰਾਮਣ ਲੱਗੇ ਗਊਆਂ ਨੂੰ ਅੱਗੇ ਲਾ ਕੇ ਕਿ ਜਨਾਬ ਤੁਸੀਂ ਇਹ ਛੱਡ ਦਿਓ ਤੇ ਤੁਹਾਨੂੰ ਅਸੀਂ ਰਸਤਾ ਦਿੰਦੇ ਆ ਇਹ ਖਾਲੀ ਕਰਨੋਂ ਕਿਦਾਂ ਇਹ ਲੜਾਈ ਫਿਰ ਕਿਹਦੀ ਸੀ ਇੰਨੇ ਸਾਰੇ ਮੁਸਲਮਾਨ ਇਕੱਠੇ ਹੋ ਕੇ ਗਏ ਢੋਖਾ ਦੇਣ ਵਾਸਤੇ ਫਿਰ ਪਰਵਾਰ ਵਿਛੋੜਾ ਸੁਣੇ ਨਾ ਨਾਮ ਸਾਰੇ ਨੇ ਪਰਵਾਰ ਵਿਛੋੜ ਤੇ ਵਟਵਟ ਹੋ ਗਏ ਉਸ ਤੋਂ ਬਾਅਦ ਗੁਰੂ ਸਾਹਿਬ ਜਿਹੜਾ ਉਤੋਂ ਜਾਂਦ ਨੇ ਕੋਟ ਰਨਿੰਗ ਅੱਠਾ ਸਾਹਿਬ ਦੇ ਦੁਆਰਾ ਜਿੱਥੇ ਕੋਟ ਰਨਿੰਗ ਦੇ ਵਿੱਚ ਉਹ ਜਿਹੜਾ ਕੋਟ ਰਨਿੰਗ ਨੂੰ ਕਹਿੰਦੇ ਨੇ ਉਹ ਮੁਸਲਮਾਨ ਹੈਲਕਾਰ ਦੀ ਕਬੱਡੀ ਸੀ ਮੁਸਲਮਾਨ ਸੂਬੇ ਦਾ ਉਹ অহੰਕਾਰ ਸੀ ਉਹਨਾਂ ਨੇ ਰਾਤ ਨੂੰ ਰੱਖਿਆ ਸਵੇਰੇ 3:00 ਵਜੇ ਚੱਲ ਗਏ ਸੰਗਤਾਂ ਸਾਰੀਆਂ ਉਹਨੇ ਸਾਰੀ ਵੇਢੀ ਸਾਫ ਕਰੀ ਉਹਨੂੰ ਪਤਾ ਸੀ ਸਵੇਰੇ ਆਣਗੇ ਪਰ ਇੱਕ ਭਾਈ ਬਚਿੱਤਰ ਸਿੰਘ ਸਾਹਿਬ ਉਹਨਾਂ ਦਾ ਨਾਮ ਸੀ ਉਹ ਜਿਆਦਾ ਫਟੜ ਸੀਗੇ ਉਹਦੇ ਕਮਰੇ ਚ ਨੇ ਤੇ ਉਹ ਜਿਆਦਾ ਇਹ ਦੇਖਣ ਵਾਲੇ ਉਹਨੇ ਆਪਣੀ ਬੇਟੀ ਉਹ ਅੰਦਰ ਭੇਜਤੀ ਤੇ ਮਾਰੋਂ ਜਿੰਡਾ ਲਾਤਾ ਜਦੋਂ ਕਹਿਣ ਉਹਨੇ ਕਿਹ ਕਿ ਕਹਿੰਦੀ ਮੇਰੀ ਬੇਟੀ ਦਾ ਕੱਲ ਹੀ ਨਿਕਾਹ ਹੋਇਆ ਹੈ ਉਹ ਆਪਣੇ ਖਾਵਣ ਦੇ ਨਾਲ ਆਖਾਂ ਤੋਂ ਮੈਂ ਖੋਲ ਦਿੰਦਾ ਕੰਨੀ ਲੈ ਲੈ। ਇਹ ਰਾਜਾ ਨਵਰਗੇ ਨਹੀਂ ਸੀ ਵੀ ਰੋਟੀ ਬੇਟੀ ਵੀ ਆਹ ਹਾਲ ਕਰਨਾ। ਉਹ ਕਹਿੰਦਾ ਨਹੀਂ ਜੀ ਮੈਂ ਖੋਦਨ ਨਹੀਂ ਲੈਣ ਦੇ। ਚਲੇ ਕੇ ਦੇਖ ਕੇ ਵੀ ਕੁਝ ਨਹੀਂ ਹੈ। ਉਹ ਕੁਲੀ ਨੇ ਸਾਰੀ ਉਮਰ ਵਿਆਹ ਨਹੀਂ ਕਰਾਇਆ। ਤੇ ਬਾਪ ਨੇ ਕਿਹਾ 우ਸ਼ੀਦ ਉਹ ਸਿੰਘ ਦਾ 우ਸ਼ੀਦ ਹੋ ਗਿਆ। ਨਹੀਂ 탑 ਛੱਡੀ ਹੋਣੀ ਜਖਮਾਂ ਦੀ। ਪਰ ਉਹ ਕਹਿੰਦੀ ਤੁਸੀਂ ਕਹਤਾ ਵੀ ਨਗਾਹ ਹੋ ਗਿਆ ਬਸ ਮੇਰਾ ਹੋ ਗਿਆ। ਫਿਰ ਜਿਹੜੇ ਛੋਟੇ ਸਰਜਾਦਿਆਂ ਨੂੰ ਮੁਖਬਰੀ ਕਿਹਨੇ ਕਰੀ? ਗੰਗੂ ਬ੍ਰਾਹਮਣ ਨੇ ਉਥੇ ਜੰਦਿਆਂ ਸੂਲਾਂ ਦੇ ਤਿੱਖੇ ਮੂੰਹ ਹੁੰਦੇ ਉਹ ਕਿਹਨੇ ਕਿਹਾ ਸੁੱਚਾ ਆਨੰਦ ਨੇ ਕੌਣ ਸੀਗੇ ਉਹ ਉਥੇ ਹਾ ਦਾ ਨਾਰਾ ਹਾ ਦਾ ਨਾਰਾ ਕਿਹਨੇ ਮਰਿਆ ਸ਼ੇਰਖਾਨੇ ਮੁਹੰਮਦ ਸ਼ੇਰਖਾਨ ਨਵਾਬ ਨੇ ਬਲੇਰਕੋਟਲੇ ਦੇ ਉਹ ਕੌਣ ਸੀ ਉਹ ਮੁਸਲਮਾਨ ਠੀਕ ਹੈ ਨਾ ਫਿਰ ਉਹਨਾਂ ਨੂੰ ਦੁੱਧ ਦੇਣ ਵਾਸਤੇ ਮੋਤੀ ਮਹਿਰਾ ਜਾਂਦਾ ਸੀ ਮੁੱਤਿ ਮੇਰੇ ਸਾਤੇ ਚਲਾ ਸੋ ਕਾਲਡ ਨੀਵੀਆਂ ਜਾਂਦਾਂ ਦੇ ਸੀ ਉਹਨਾਂ ਪਤਾ ਮੇਰਾ ਸੰਬਚਕਾ ਨਹੀਂ ਪੀੜਿਆ ਜਾਏਗਾ ਮਾਂ ਬਾਗੀਆਂ ਫੜਾ ਲਈਏ ਵੀ ਕੋਈ ਨਹੀਂ ਉਹਨਾਂ ਨੂੰ ਦੇ ਦਿਓ ਤੇ ਨੰਗਨ ਦੇ ਦੇਣਗੇ ਰੋਹੀ ਜ਼ੁੱਧ ਨਾ ਕਹਿ ਦੰਦਾਰੇ ਉਦਿਸ਼ੀ ਦੀ ਛੋਟੀ ਉਹਨਾਂ ਤਾਂ ਤੁਸੀਂ ਹਿੰਦੂ ਹਿੰਦੂ ਨਹੀਂ ਮੰਨਦੇ ਸਿੱਖ ਸਿੱਖ ਨਹੀਂ ਮੰਨਦੇ ਉਹਨਾਂ ਤਾਂ ਤੁਸੀਂ ਕੋਈ ਵੀ ਨਹੀਂ ਮੰਨਦੇ ਤੁੱਕੇ ਦੋਨੇ ਨਹੀਂ ਮੰਨਦੇ ਬੋਟਲੈਂਡ ਵਾਸਤੇ ਦੋਨੇ ਕਿੱਥੇ ਆਵੇਂ ਉਹ ਜੇ ਨਹੀਂ ਮੰਨਦੇ ਫਿਰ ਜਦ ਗੁਰੂ ਗੋਬਿੰਦ ਸਿੰਘ ਜੀ ਜਾਦੇ ਸੀ ਮੁਸਲਮਾਨ ਫੌਜਾਂ ਤੋਂ ਕੱਢਣ ਵਾਲੇ ਕੌਣ ਸੀਗੇ ਕਨੀਖਾਂ ਤੇ ਨਵੀਖਾ ਕੌਣ ਸੀਗੇ ਸੋ ਇਸ ਕਰਕੇ ਇਹ ਜਿਹੜੇ ਪ੍ਰੀਖੇ ਨੇ ਇਹ ਜਿਹੜਾ ਲੋਕਾਂ ਨੂੰ ਪ੍ਰੀਖਾ ਪਾਉਣਾ ਹੈ ਵੀ ਉਹ ਤਾਂ ਜੀ ਹਿੰਦੂਆਂ ਦੇ ਵਾ ਇਹ ਰਾਹ ਰਸਦਾਂ ਤੇ ਟਕੇ ਖੜਾ ਮਾ ਪੰਜੇ ਨਕਦਾਂ ਵੀ ਗੁਰੂ ਗੋਬਿੰਦ ਸਿੰਘ ਜੀ ਬਲਕਿ ਉਹ ਤਾਂ ਇਹ ਕਹਿੰਦੇ ਨੇ ਵੀ ਗੁਰੂ ਤੇਗ ਬਹਾਦਰ ਸ਼ਹੀਦੀ ਤੋਂ ਪਹਿਲਾਂ ਗੁਰੂ ਗੋਬਿੰਦ ਸਿੰਘ ਜੀ ਨੂੰ ਇਹ ਕਹਿ ਗਏ ਵੀ ਹਿੰਦੂਆਂ ਦੀ ਰਾਖੀ ਲਈ ਤੂੰ ਆਪਣੀ ਜਾਨ ਵਾਰ ਦੇਣੀ ਹੈ ਮੈਂ ਤਾਂ ਕਿਤੇ ਪੜਿਆ ਨਹੀਂ ਇਹ ਜੀ ਗੱਲ ਉਹਨਾਂ ਨੇ ਪਤਾ ਨਹੀਂ ਕਿੱਥੋਂ ਬਣਾ ਲਈ ਸੋ ਇਸ ਕਰਕੇ ਆਪਾਂ ਇਹ ਸਮਝੀਏ ਰਵਨੀਤ ਮਿੱਟੂ ਨੇ ਸਿੱਖੀ ਦੇ ਸਿਧਾਂਤ ਦੇ ਉੱਤੇ ਵੀ ਸਿੱਖੀ ਦੇ ਇਤਿਹਾਸ ਦੇ ਉੱਤੇ ਵੀ ਦਗ ਪਿਆਨੇ ਕਰਕੇ ਸਾਧਨ ਦੇ ਵਿੱਚ ਦੁਨੀਆ ਨੂੰ ਗੁੰਮਰਾ ਕਰਿਆ ਲੋਕਾਂ ਨੂੰ ਗੁੰਮਰਾ ਕਰਿਆ ਸੰਸਦ ਨੂੰ ਵੀ ਗੁੰਮਰਾ ਕਰਿਆ ਜੇ ਸਿੱਖਾਂ ਨੂੰ ਜਦੋਂ ਪੰਜਾਬ ਜਾਵੇ ਚਾਹੀਦਾ ਪੁੱਛਣਾ ਉਹਨੂੰ ਵੀ ਆ ਵੀ ਦੇ ਜਵਾਬ ਇਸ ਰੰਗ ਦਾ ਇਹ ਛੋਟਾ ਪਿਆ ਜੋ ਮਰਜ਼ੀ ਕਹ ਲੈ ਦੁਨੀਆ ਦੇ ਵਿੱਚ ਸਿੱਖ ਮਸ਼ਹੂਰ ਨੇ ਜੇ ਜਿੱਥੇ ਕੋਈ ਆਫਟਾ ਪਈ ਸਭ ਤੋਂ ਪਹਿਲਾਂ ਛਾਤੀ ਕੱਢ ਕੇ ਗਏ ਠੀਕ ਆ ਮਾੜੇ ਬੰਦੇ ਵੀ ਹੁੰਦੇ ਨੇ ਹਰੇ ਕੌਮਚੇ ਨੇ ਕਿਤੇ ਦਿੱਲੀ ਚ ਸਨੰਦਰ ਬਣਦੇ ਸੀ ਇਹ ਉਹਦੇ ਭਾਵੇਂ ਰਮੇਸ਼ ਬਿੱਟੂ ਅਜੇ ਰਹਿਦਾ ਨਹੀਂ ਸੀ ਬੀਜੇਪੀ ਚ ਪਰ ਉਹਨਾਂ ਦਾ ਏਜੰਟ ਤਾਂ ਹੈਗੇ ਸੀ ਕਿਉਂਕਿ ਉਹ ਤਾਂ ਅਮਿਤ ਸ਼ਾਹ ਜੀ ਕਹੇਗੇ ਵੀ ਮੇਰੇ ਬਿੱਟੂ ਤਾਂ ਮੇਰਾ ਪੰਜ ਸਾਲ ਤੋਂ ਦੋਸਤ ਹੈ ਕਿ ਉਹਦੇ ਸਿੱਖ ਮੁੰਡੇ ਅਬ ਜਿਹੜੇ ਸਿਰਾਂ ਤੇ ਆਕਸੀਜਨ ਦੇ ਸਿਲੰਡਰ ਚੁੱਕੇ ਲੈ ਕੇ ਜਾ ਰਹੇ ਸੀ ਜਿੱਦੇ ਇਹਨਾਂ ਦੇ ਕਈ ਅਧਿਕਾਰੀ ਉੱਥੇ ਉਹਨਾਂ ਦੇ ਕੋਲ ਜਾਣ ਨੂੰ ਮਾਵਾ ਪੈਣ ਭਾਈ ਨਹੀਂ ਜਾਣ ਨੂੰ ਤਿਆਰ ਸੀਗੇ ਕਰੋਨਾ ਦੇ ਮਰੀਜ਼ ਦੇ ਕੋਲੇ ਤੇ ਉਹਨਾਂ ਨੇ ਕਿਸੇ ਨੂੰ ਕਿਹਾ ਵੀ ਇਹ ਮੁਸਲਮਾਨ ਆ ਇਹ ਸਿੱਖ ਆ ਇਹ ਹਿੰਦੂ ਆ ਸੀ ਨਹੀਂ ਦੇਣਾ ਅਰੇ ਉਹਨੇ ਹੀ ਹਿੰਦੂਆਂ ਨੇ ਜਿਨ੍ਹਾਂ ਨੇ ਕਤਲ ਕਰੇ ਸੀ ਉਹਨਾਂ ਦਾ ਉਹਨਾਂ ਨੂੰ ਵੀ ਸਿਲੰਡਰ ਦਿੱਤੇ ਨੇ ਕਿਰਾਸੀ ਚ ਕੀ ਹੋਇਆ ਸੀ ਟੈਨਾ ਪਾਪਾ ਕੇ ਸਾਰੇ ਸੀ ਕਤਲੇਆਮ ਹੋਇਆ ਸੀ ਪਰ ਸਿੱਖ ਨੌਜਵਾਨਾਂ ਨੇ ਇੱਥੇ ਕੋਈ ਕਤਲੇਆਮ ਨਹੀਂ ਹੋ ਪੜਿਆ ਸਾਰਿਆਂ ਕੀ ਸਨ ਆਕਸੀਜਨ ਦੇਣ ਦੇ ਲਈ ਕੋਈ ਨਹੀਂ ਆਲੀ ਜੇ ਹੋਈ ਹੋਵੇ ਤਾਂ ਮੈਨੂੰ ਦੱਸੋ ਕੀ ਕਰਨ ਕਾਜ਼ ਨੇ ਇਹ ਮੰਦਿਰ ਦੇ ਪ੍ਰਸ਼ਾਦ ਦੇਣ ਵੇਲੇ ਬੰਦੇ ਦਾ ਸਿਰ ਹੌਣ ਨੂੰ ਤਿਆਰ ਹੋ ਜਾਂਦੇ ਨੇ ਆਧਿਆਏ ਤੁਸੀਂ ਤੁਸੀਂ ਪੁੱਠੀਆਂ ਗੱਲਾਂ ਕਰਦੇ ਹੋ ਸਾਡੇ ਸਮਾਜ ਦੇ ਵਿੱਚ ਬਨਸਵੰਤਾ ਕੁਦਰਤ ਨਹੀਂ ਦਿੱਤੀ ਹੈ ਸਾਰੇ ਇਕੱਠੇ ਰਹਿਣ ਵਾਲੇ ਨਹੀਂ ਔਰ ਸਿੱਖ ਧਰਮ ਤਾਂ ਸਭ ਨੂੰ ਇਕੱਠੇ ਰਹੰਦਾ ਗੱਲੀ ਇਹ ਕਹਿੰਦਾ ਕਹਿੰਦਾ ਹੋਏ ਇਕੱਤਰ ਮੇਰੇ ਭਾਈ ਉਹ ਤਾਂ ਇਕੱਠੇ ਕਰਦਾ ਸਭ ਨੂੰ ਸਿਕਤਨ ਤਾਂ ਕਿ ਸੱਚ ਕੋਈ ਫਰਕ ਹੀ ਨਹੀਂ ਦੇਖਦਾ ਹਾਂ ਕਰਮ ਕਾਂ ਦੇ ਡਟਕੇ ਦਰੁੱਧ ਹੈ ਸੋ ਉਹ ਕਹਿੰਦਾ ਸਿੱਖ ਗੁਰੂਆਂ ਨੇ ਕੁਰਬਾਨੀ ਦਿੱਤੀ ਸਿੱਖ ਮੈਨੂੰ ਲੱਗਦਾ ਰਵਨੀਤ ਮਿੱਟੂ ਨੇ ਨਾ ਕਦੇ ਗੁਰੂ ਗ੍ਰੰਥ ਸਾਹਿਬ ਨਹੀਂ ਪੜਿਆ ਸ਼ਾਇਦ ਉਹਨੂੰ ਪੜਨਾ ਘਾਟ ਹੀ ਆਉਂਦਾ ਹੋਵੇ ਪੜ੍ਹ ਲੈਣਾ ਫੁੱਲ ਗੱਲ ਹੈ ਕਿਉਂਕਿ ਗੁਰੂ ਗ੍ਰੰਥ ਸਾਹਿਬ ਪੜ੍ਹਨਾ ਇਹਨਾਂ ਦਾ ਸ਼ੌਕ ਨਹੀਂ ਦੁਜੀ ਦਿਨ ਤੋਂ ਹੋ ਰੁਕਾ ਹੈ ਤੇ ਉਹਨੇ ਕਦੇ ਸੋਚਿਆ ਨਹੀਂ ਕਿ ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਹੈ ਨਾ ਇਹਦੇ ਚ ਸਭ ਤੋਂ ਜ਼ਿਆਦਾ ਹਿੰਦੂ ਧਰਮ ਦੀਆਂ ਜਿਹੜੀਆਂ ਕੁਰੀਤੀਆਂ ਨੇ ਜਾਂ ਪੂਜਾ ਪਾਠ ਹੋਰ ਜੋ ਵੀ ਕਰਮ ਕਾਂਡ ਹੈ ਉਹਦੇ ਬਾਰੇ ਆ ਸਾਰਾ ਕੁਝ ਇਹ ਕਨਬੀਤ ਉਹ ਰੱਖਿਆ ਕਰਦੇ ਸੀ ਉਹ ਦਿੱਲੀ ਦੇ ਹੁਕਮਰਾਨ ਦੇ ਹੁਣ ਮੈਂ ਜਿਹੜੀ ਆਪਦੀ ਗੱਲ ਕਹਿਣੀ ਚਾਹਦਾ ਦਿੱਲੀ ਦਾ ਹੁਕਮਰਾਨ ਜਦ ਇੱਕ ਦੂਜੇ ਧਰਮ ਦੇ ਲੋਕਾਂ ਨੂੰ ਆਪਦੀ ਸੱਤਾ ਦੇ ਸਹਾਰੇ ਉਹਨਾਂ ਦੇ ਧਰਮ ਕਰਮ ਚ ਦਖਲਅਜ਼ੀ ਕਰਦਾ ਹੈ ਉਦੋਂ ਸਿੱਖੀ ਕੰਧ ਬਣ ਕੇ ਖੜੀ ਆ ਬਚਾ ਲਈ ਜਦੋਂ ਹੁਕਮਰਾਨ ਮੁਸਲਮਾਨ ਸੀ ਪੀੜਤ ਕੋਈ ਹੋਰ ਸੀ ਸੋ ਕਾਲਡ ਹਿੰਦੂ ਸੀਗੇ ਉਦੋਂ ਮੇਰੇ ਗੁਰੂ ਖੜੇ ਹੋਏ ਬਚਾਲੇ ਕੋਈ ਗੱਲ ਨਹੀਂ ਸੀ ਸੱਤਾ ਅੱਜ ਹੁਕਮਰਾਨ ਕੋਈ ਹੋਰ ਹੈ ਅੱਜ ਪੀੜਤ ਕੋਈ ਹੋਰ ਹੈ ਅੱਜ ਫੇਰ ਸਿੱਖਣੇ ਉੱਥੇ ਖੜਨਾ ਪਊਗਾ ਅਰ ਸਿੱਖਣੇ ਵੀ ਨੇ ਛੀਨ ਬਾਗ ਦੇ ਵਿੱਚ ਇੱਕ ਨਿੰਗ ਸਿੰਘ ਤਵਾਰ ਲੈ ਕੇ ਖੜ ਗਿਆ ਉਹਨੂੰ ਪਤਾ ਵੀ ਨਹੀਂ ਕੋਈ ਕਲਗ ਨਿੰਗ ਸਿੰਘ ਦਾ ਭਾਰਤੀ ਫੌਜ ਨੂੰ ਕੋਈ ਨਹੀਂ ਕਰਦਾ ਪਰ ਉਹਦਾ ਹੌਸਲਾ ਦੇਖੋ ਕਿਉਂਕਿ ਉਹ ਸਿੱਕੀ ਦਾ ਸੁਪੇਰਟ ਹੈ ਉਹਦੇ ਵਿੱਚ ਕਹਿੰਦਾ ਉਹ ਵੀ ਨੰਨਾਵਾ ਆਪਨ ਇੱਕ ਹੋਰ ਧਾਰਨ ਦੇ ਇੱਕ ਗੱਲ ਖਤਮ ਕਰਿਆਂ ਆਪੀ ਇਹ ਗੱਲਾਂ ਰੋਜ਼ ਮੁਸਲਮਾਨ ਮੁਸਲਮਾਨ ਕਰ ਜਾਂਦੇ ਨੇ ਪਰसों ਮੈਂ ਨਾ ਆਪਦੇ ਵਾਲ ਵੂਟ ਦੇ ਕਟਾਉਣ ਗਿਆ ਹਣਕੇ ਉਹ ਬੰਦਾ ਵਧੀਆ ਨਹੀਂ ਆ ਉਹ ਮੁਸਲਮਾਨ ਦੀ ਦੁਕਾਨ ਸੀ ਮਾੜਾ ਬੰਦਾ ਉਹਦੇ ਨਾਲ ਦੂਜਾ ਬੰਦਾ ਕੋਈ ਗੱਲ ਕਰ ਰਿਹਾ ਸੀ ਕਿ ਉਹਦੀਆਂ ਦੋ ਬੇਟੀਆਂ ਦੀ ਰਿਸ਼ਤੇ ਦੀ ਗੱਲ ਕਰ ਰਹੀ ਸੀ ਉਹ ਕਹਿੰਦਾ ਚੰਡੀਗੜ੍ਹ ਜਾਂ ਪੰਜਾਬ ਦਾ ਲੜਕਾ ਹੋਵੇ ਯੂਪੀ ਦਾ ਨਹੀਂ ਚਾਹੇ ਉਹ ਲੋਕ ਜਿਹਾ ਪੁੱਛਦਾ ਬਿਜੁਰਦਾ ਬੰਦਾ ਸੀ ਜਿਹੜਾ ਵੀ ਯੂਪੀ ਦਾ ਨਹੀਂ ਚਾਹੁੰਦਾ ਤੁਹਾਨੂੰ ਪਤਾ ਹੀ ਹੈ ਕਿ ਜੋ ਕੀ ਪਤਾ ਲੱਗਦਾ ਵੀ ਮੁਸਲਮਾਨ ਯੂਪੀ ਚਾਹਦੇ ਆਪ ਨੂੰ ਸੁਰੱਖਿਤ ਨਹੀਂ ਸਮਝ ਰਹੇ ਗਿਣਤੀ ਉੱਥੇ ਜ਼ਿਆਦਾ ਹੈ ਸੋ ਇਹ ਕਰਕੇ ਇਹ ਜਿਹੜਾ ਲੋਕਾਂ ਦੇ ਵਿੱਚ ਪਾੜਾ ਪਾਉਣਾ ਹੈ ਦੋ ਭਰਾਵਾਂ ਦੇ ਵਿੱਚ ਪਾੜਾ ਪਾਉਣਾ ਹੈ ਦੋ ਇਨਸਾਨਾਂ ਦੇ ਵਿੱਚ ਪਾੜਾ ਪਾਉਣਾ ਹੈ ਇਹ ਪਾੜਾ ਤੁਸੀਂ ਆਪ ਦਾ ਧਰਮ ਤੁਹਾਨੂੰ ਕੌਣ ਰੋਕਦਾ ਹੈ ਹਾਲਕਿ ਨੂੰ ਆਪ ਦਾ ਧਰਮਨ ਦੀ ਅਜ਼ਾਦ ਹੈ ਉਲਦਾ ਅੱਜ ਕੰਝ ਕਾਂ ਸੀ ਗਿਆ ਮੈਂ ਕਿਤੇ ਲੈਕਚਰ ਦੇ ਜਾਂਣਾ ਸੀ ਮੇਰੀ ਬੀਬੀ ਸਵੇਰੇ ਸડે ਉੱਠੀ ਵੀ ਮੈਂ ਕੰਝ ਕਾ ਮਨਾ ਕੇ ਉਹਨੂੰ ਰੋਟੀ ਖੜਾ ਕੇ ਤੋਰਨਾ ਕੰਝ ਕਾ ਤਾਂ ਬਣਾਉਣਾ ਰੋਟੀ ਨਹੀਂ ਖਲਾਨੀ ਮੈਨੂੰ ਮੈਨੂੰ ਬਿਨਾ ਰੋਟੀ ਖੜਾ ਉਹ ਬਾਹਰ ਜਾਣਾ ਮੇਰਾ ਬਾਹਰ ਜਾਣਾ ਬਰਦਾਸ਼ਤ ਨਹੀਂ ਕਰਦੀ ਇਸ ਕਰਕੇ ਸਵੇਰੇ 4 ਵਜੇ ਉੱਠੀ ਕੰਝ ਕਾ ਤਾਂ ਹਿੰਦੂ ਵੀ ਬਣਾ ਦੇਣ ਮੈਨੂੰ ਕੌਣ ਰੋਕਦਾ ਇਸ ਗੱਲ ਤੋਂ ਵੀ ਮੇਰੀ ਬੀਬੀ ਕੰਝ ਕਾ ਨਾਮ ਨਾ ਲਾਵੇ ਮੇਰੀ ਬੀਬੀ ਕੜਾ ਚ ਚਨੇ ਨਾ ਮੰਡੇ ਹੈ ਤਾਂ ਸਾਡੇ ਸਾਹਮਣੇ ਸਲਾਹਨਾ ਕਰ ਉਹਨਾਂ ਦੇ ਵੀ ਭੇਜਦੇ ਆ ਸੋ ਇਹ ਆਇ ਨਹੀਂ ਹੁੰਦਾ ਇਹ ਪੈਖਿਆਦਾ ਹੁੰਦਾ ਤਾਂ ਹੁਣ ਸਾਦਾ ਆਪਣਾ ਆਪਣੇ ਸਾਡੇ ਤੋ ਤਰੀਕੇ ਆਪਣੇ ਆਪਣੇ ਨੇ ਸਿਕਰਨੰਦ ਕਰਜ ਕਰਦੇ ਨੇ Hindu Lama ਫੇਰੇ ਹਵਨ ਕਰਕੇ ਕਰਦੇ ਨੇ ਕਿੰਨੇ Hindu ਨੇ ਜਿਹੜੇ ਉਹ ਅਨੰਦ ਕਰਜ ਵੀ ਕਰਦੇ ਨੇ ਆ ਖੱਤਰੀਆਂ ਦੇ ਵਿੱਚ ਬਹੁਤ ਸਾਰੇ Hindu ਨੇ ਜਿਹੜੇ ਅਨੰਦ ਕਰਜ ਕਰਦੇ ਨੇ ਹੈਗੇ ਹੀ ਨਹੀਂ ਰੋਲੇ ਖੱਤਰੀ ਔਰ ਮੈਂ ਦੇਖਿਆ ਫੇਸ ਕਰਕੇ ਸਾਡਾ ਇਹ ਤਾਂ ਵੱਡਾ ਵੰਡ ਨਹੀਂ ਹੈ ਇਹ ਠੀਕ ਹੈ ਵਿਚ마ੜੇ ਬੰਦੇ ਨੇ ਹਿੰਦੂਆਂ ਚ ਵੀ ਹੈਗੇ ਸਿੱਖਾਂ ਚ ਵੀ ਹੈਗੇ ਮੁਸਲਮਾਨਾਂ ਚ ਵੀ ਹੈਗੇ ਠੱਗ ਚੋਰ ਵੀ ਹੈਗੇ ਹਰ ਕੌਮ ਚ ਨੇ ਕਿਹੜੀ ਕੌਮ ਹੈ ਦੁਨੀਆ ਦੀ ਜਿਹਦੇ ਵਿੱਚ ਵਨਸਵੰਨੇ ਲੋਕ ਨਹੀਂ ਹੈਗੇ ਔਰ ਭਾਂਤ-ਬਾਨ ਦੇ ਕੋਈ ਚੰਗੇ ਕੋਈ ਮਾੜੇ ਇਹ ਤਾਂ ਹਰੇਕ ਸਮਾਜ ਨੇ ਹਰੇਕ ਹਰਤ ਨੇ ਕੋਈ ਚੰਗਾ ਹੁੰਦਾ ਕੋਈ ਮਾੜਾ ਹੁੰਦਾ ਤੁਸੀਂ ਹਰੇਕ ਨੂੰ ਇੱਕ ਰਸੇ ਕਿਵੇਂ ਬੱਠ ਦੋਗੇ ਇਸ ਕਰਕੇ ਵਕਤ ਵਕਤ ਦੇ ਵਿੱਚ ਇਸ ਜਤੀਆ ਇਹ ਗਲਤ ਪਾਸ ਹੋਇਆ ਹੈ ਆਕਤ ਦੇ ਨਾਲ ਪਾਸ ਹੋਇਆ ਠੀਕ ਹੈ ਤਾਕਤ ਦੇ ਨਾਲ ਪਾਸ ਕਰਿਆ ਗਿਆ ਕਮੇਟੀ ਜਿਹੜੀ ਬਣੀ ਸੀ ਪਾਰਲੀਮੈਂਟ ਦੀ ਉਹਦੀ ਗੱਲ ਨਹੀਂ ਸੁਣੀ ਗਈ ਵਿਰੋਧੀ ਉਹਨਾਂ ਦੀ ਔਰ ਸਭ ਤੋਂ ਜ਼ਿਆਦਾ ਜਿਹੜੀ ਗੱਲ ਮੈਂ ਦੇਖੀ 13 MP ਮੁਸਲਮਾਨ ਸੀਗੇ 13 ਦੇ ਤਾਂ ਆਪੋਜੀਸ਼ਨ ਚ ਉਹਦੋਂ ਕੋਈ ਵੀ ਨਹੀਂ ਔਰ ਹਰ ਸਮਰਥਵਾਦੀ ਨੇ ਗਲਤ ਕਹੀ ਦੀ ਜਿਹੜਾ ਇਹਨਾਂ ਦਾ ਆਪ ਆਲਿਆਂ ਦਾ MP ਹੈ ਨੂੰ ਵੀ ਮੈਂ ਸੁਣਿਆ ਤੀਨ ਆ ਬਣਾ ਲੈ ਤੋਂ ਮੀਟ ਹੈ ਉਨਾ ਬੜੇ ਵਧੀਆ ਤਰੀਕੇ ਨਾਲ ਕਿ ਆ ਵੀ ਅਸੀਂ ਜਿਸ ਜਿਹੜਾ ਸਾਡਾ ਪੰਜਾਬ ਹੈ ਇਹ ਤਾਂ ਸਿੱਖਾਂ ਦੇ ਗੁਰੂਆਂ ਦੇ ਨਾਂ ਤੇ ਵਸਦਾ ਹੈ ਪੰਜਾਬ ਤਾਂ ਪਹੀ ਜਾ ਰਿਹਾ ਹੈ ਅਨੇ ਵਧੀਆ ਤਰੀਕਿਆਂ ਬੋਲਦਾ ਬੜਾ ਸੋਹਣਾ ਹੈ ਜੀ ਬੀ ਤਾਂ ਬੜੀ ਗਰਸ਼ਕੀ ਬੋਲਦੀ ਹੈ ਉਹ ਜਿਹੜਾ ਹੈਗਾ ਮੀਚੇਰ ਉਹ ਵੇசி ਸੋਹਣ ਬੰਦਾ ਉਹਦਾ ਬੋਲਣ ਦਾ ਤਰੀਕਾ ਉਹੀ ਹੈ ਪਰ ਉਹ ਅੱਖ ਦੇ ਨਾਲ ਹੀ ਗੱਲ ਕਰਦਾ ਰੋਣੇ ਖਰੀ ਹੈ ਸੰਜੀਤ ਸਿੰਘ ਇਹਨਾਂ ਦੇ ਬੋਡੇ ਹਾਲਾਂਕਿ ਉਹ 20 ਤੋਂ ਨੇ ਉਹਨੇ ਆਏ ਤਾਂ ਆਪੀ ਤੁਸੀਂ ਸੁਣੋ ਕਿੱਡਾ ਕਿੱਟੇ ਉਹ ਝਾਂ ਸਾਹਿਬ ਬੋਲੇ ਉਹਨਾਂ ਨੇ ਜੋ ਕੁਝ ਕਿਹਾ ਤੁਸੀਂ ਸੁਣੀ ਹੈ ਹਮਰਾਨ ਬੋਲੇ ਉਹਦਾ ਤੁਸੀਂ ਸੁਣ ਲਓ ਤੁਸੀਂ ਕਿਹੜਾ ਕਿਹੜੀ ਗੱਲ ਕਰਦੇ ਪੰਜਾਬ ਵਾਲੇ ਜਿਹੜੇ ਕਾਂਗਰਸ ਐਮਪੀ ਦੀ ਸੁਣ ਲਓ ਉਹਦੇ ਬਿੱਟੂ ਉਧਰ ਜਾ ਕੇ ਉਹ ਕਹਿੰਦਾ ਵੀ ਜਿਹੜਾ ਨਵਾਂ ਨਵਾਂ ਉਹ ਹੁੰਦਾ ਨਾ ਬਦਲਦਾ ਧਰਮ ਉਹ ਜਿਆਦਾ ਰੋਜ਼ੇ ਰੱਖਦਾ ਜ਼ੋਰ ਨਾਲ ਉਹ ਜ਼ੋਰ ਨਾਲ ਰੋਜ਼ੇ ਰੱਖਣ ਦੀ ਗੱਲ ਕਰ ਰਿਹਾ ਉਹਨੂੰ ਪਰੇਖਾ ਛੱਡ ਦੇਣਾ ਚਾਹੀਦਾ ਉਹ ਪੰਜਾਬੀ ਹੈ ਕਿ ਉਹ ਜੋ ਕੁਝ ਕਰ ਰਿਹਾ ਉਹ ਪੰਜਾਬ ਦੇ ਹਿੱਤਕ ਨਹੀਂ ਹੈ ਠੀਕ ਹੈ ਉਹਨੂੰ ਆਕਤ ਦੇ ਵਾਸਤੇ ਉਹ ਬੈਠਾ ਉਹਨੇ ਤਾਕਤ ਮੈਣੀ ਹੈ ਤੇ ਉਸੇ ਦੇ ਕਿਉਂਕਿ ਉਹ ਤਾਂ ਉਹਨੂੰ ਕੁਝ ਮਿਲਣਾ ਨਹੀਂ ਸੀ ਨਾ ਤੋ ਵੈ ਨਾ ਪੜਿਆ ਸਿਆਣਾ ਵੀ ਬਹੁਤ ਗਿਆਨ ਸੀ ਉਹਦੇ ਕੋਲੇ ਨਾ ਉਹਦੀ ਕੋਈ ਕੁਰਬਾਨੀ ਸੀ ਪਹਿਲਾਂ ਨਾ ਕੋਈ ਪਾਰਟੀ ਚ ਐਡਾ ਵੱਡਾ ਉਹਦਾ ਕੰਮ ਸੀ ਉਹਨੂੰ ਤਿੰਨ ਵਾਰੀ ਐਮਪੀ ਚਾਂ ਬਣ ਗਿਆ ਕਿ ਉਹਦੇ ਦਾਦੇ ਦਾ ਇਥੋਂ ਵੱਡੀ ਵੱਡੀ ਕੰਟਰੀ ਵਿੱਚ ਮੰਨੀ ਜਾਂਦੀ ਸੀ ਤੇ ਉਹ ਫਿਰ ਜਿਹੜਾ ਹੈ ਹੁਣ ਜੋ ਕਰ ਰਿਹਾ ਉਹ ਉਹਦੇ ਸਾਹਮਣੇ ਹੈ ਉਦੇ ਬਹੁਤੀ ਹੋ ਕਹਿਣ ਦੀ ਗੱਲ ਨਹੀਂ ਹੈ ਪਰ ਵਕਫਦਿਲ ਨੇ ਇਹ ਦਿਖਾਤਾ ਕਿ ਕੇਂਦਰ ਦੀ ਸਰਕਾਰ ਕਿਹੜੇ ਰਸਤੇ ਤੁਰੀ ਹੋਈ ਹੈ ਹਾਂ ਇਹਦਾ ਇੱਕ ਖਾਂ ਪੱਖੀ ਪੈਦਾ ਹੋਊਗਾ ਪੰਜਾਬ ਦੀਆਂ ਤਿੰਨੇ ਪਾਰਟੀਆਂ ਨੇ ਵਿਰੋਧ ਕਰਕੇ ਦੱਸਦਾ ਵੀ ਹੋਰ ਜੋ ਨਰਜੀ ਹੋਵੇ ਅਸੀਂ ਘਟਕਿੰਤਿਆ ਤੇ ਹਮਲੇ ਨਹੀਂ ਹੁੰਦੇ ਨੇ ਹਨਾ ਕਿ ਤੇ ਪੰਜਾਬ ਦੇ ਲੋਕਾਂ ਤੇ ਹਮਲੇ ਕਰੀ ਜਾ ਰਹੀ ਹੈ ਘਟਕਿੰਤ ਕਰਕੇ ਨਹੀਂ ਕਰਦੇ ਦੂਜਾ ਦੂਜਾ ਨਿਤਿਸ਼ ਕੁਮਾਰ ਦੇ ਬਾਕੀਆਂ ਦੇ ਸਭ ਦੇ ਬੰਦੇ ਕਿਰਨੇ ਸ਼ੁਰੂ ਹੋਗੇ। ਜਰਾਗ ਬਾਸਵੰਦ ਦੇ ਵੀ ਕਿਰਨੇ ਸ਼ੁਰੂ ਹੋਗੇ। ਇਹ ਇਹਨਾਂ ਨੂੰ ਪਤਾ ਲੱਗ ਜੂਗਾ ਵੀ ਹਵਾ ਕਿਧਰ ਨੂੰ ਜਾਂਦੀ ਹੈ, ਉੱਥੇ ਕਿਹੜੀ ਕਰਵਟ ਰਹਿਣਾ ਹੈ। ਸੋ ਇਸ ਕਰਕੇ ਆਓ ਆਪਾਂ ਕੋਸ਼ਿਸ਼ ਕਰੀਏ, ਉਮੀਦ ਕਰੀਏ ਕਿ ਅਸੀਂ ਉਹ ਲੋਕਾਂ ਜਦ ਇਹੋ ਹੀ ਅੱਗ ਲਾਉਣ ਆਲਿਆ ਨੇ 6 ਮਹੀਨੇ ਅੱਗ ਲਾ ਕੇ ਪੂਰੇ ਮੁਲਕ ਦੇ ਵਿੱਚ ਕਤਲੇਆਮ ਕਰਾਇਆ। ਇਕ ਪਾਸੇ ਹਿੰਦੂਆਂ ਸੇ ਕਹਿੰਦਾ ਦੂਜੇ ਪਾਸੇ ਮੁਸਲਮਾਨਾਂ ਦਾ ਆਰਮੀ ਵੀ ਨਾਰਗੀ ਉਧਰ ਉਹਨਾਂ ਨਾਲ ਉਧਰ ਉਹਨਾਂ ਨਾਲ ਗੱਡੀ ਜੀ ਦੀ ਰਾਖੀ ਕਰਨ ਵਾਸਤੇ ਆਰਮੀ ਵੀ ਡੋਟੀ ਸੀ ਉਹਨੇ ਗੱਡੀ ਚ ਬੰਦਿਆਂ ਨੂੰ ਕਤਲ ਕਰਤਾ ਮੁਸਲਮਾਨਾਂ ਨੇ ਹਿੰਦੂਆਂ ਸੇ ਕਹਨ ਕਰਿਆ ਹਿੰਦੂਆਂ ਸੇ ਕਰਨੇ ਮੁਸਲਮਾਨਾਂ ਨੇ ਕਰਿਆ ਆਰਮੀ ਨੇ ਪਰ ਇਹ ਦੇ ਬਾਵਜੂਦ ਕਿ 6 ਮਹੀਨਾ ਇੰਨਾ ਕੁਝ ਹੋਇਆ ਨੰਗਾ ਨਾਚ ਹੋਇਆ ਅਸੀਂ ਮੁੜ ਕੇ ਟਟੋਕਟ ਪਹਾੜ ਦੇ ਵਿੱਚ ਇੱਕ ਦੂਜੇ ਨਾਲ ਪ੍ਰੇਮ ਪਿਆਰ ਨਾ ਰਹਿਣ ਲੱਗੇ ਸੀ ਇਹ ਹੁਣ ਦਵਾਰਾ ਗੁਲਾਈਆ ਪਰ ਪੰਜਾਬ ਦੇ ਵਿੱਚ ਮੁਰਤੇ 84 ਵਰਤੋਂ ਦੀ ਗੱਲ ਹੈ ਹੁਣ 84 9 ਵੀ ਭੇੜਾ ਵਾਪਰਨਾ ਹੈ ਕਿਉਂਕਿ 84 ਦੇ ਨੇ ਤਾਂ ਵੋਟਾਂ ਦੀ ਗੱਲ ਸੀ ਹੁਣ ਵੋਟਾਂ ਨਾਲੋਂ ਉੱਪਰ ਹੈ ਗੱਲ ਕਿ ਇੱਥੋਂ ਦੇ ਹਵਾ ਪਾਣੀ ਜ਼ਮੀਨ ਇਹਦੇ ਉੱਤੇ ਕਬਜ਼ਾ ਕਰ ਪੰਜਾਬ ਦੇ ਹੁਣ ਅਰਥਚਾਰੇ ਤੇ ਕਬਜ਼ੇ ਦੀ ਗੱਲ ਹੈ ਉਹਨਾਂ ਕਦੀ ਵੋਟ ਦੀ ਗੱਲ ਸੀ ਉਹਨਾਂ ਵੋਟ ਦੇ ਨਾਲ ਇੱਥੋਂ ਦੇ ਅਰਥਚਾਰੇ ਦੇ